ਦਾਲਾਂ ਦਾ ਜਿਹੜਾ ਬਣਾਉਣਾ ਵਾ ਕੂਕਰ 'ਚ ਬੰਦ ਕਰੇ, ਕੋਈ ਵੀ ਦਾਲ ਆ, ਠੀਕ ਆ।
ਕੋਈ ਵੀ ਦਾਲ ਆ ਕੁੱਕਰ 'ਚ ਜੀ।
ਦਾਲ ਇੱਕ ਤਰ੍ਹਾਂ ਦਾ ਬੀਜ ਹੁੰਦਾ ਵਾ ਤੇ ਇਹਨੂੰ ਜ਼ਿਆਦਾ ਸਮਾਂ ਚਾਹੀਦਾ ਵਾ ਰਿੱਝਣ ਵਾਸਤੇ। ਲੰਬਾ ਸਮਾਂ ਦਾਲ ਰਿੱਝੂਗੀ, ਖੁੱਲ੍ਹੇ ਭਾਂਡੇ 'ਚ ਰਿੱਝੂਗੀ। ਉਹ ਜੇ ਆਪਾਂ ਖਾਈਏ ਤਾਂ ਉਸ ਦੇ ਸੇਵਨ ਨਾਲ ਜਿਹੜੀ ਆਪਣੇ ਜੋੜਾਂ ਦੀ ਦਿੱਕਤ ਆਈ ਆ, ਉਹ ਕਾਫੀ ਤੱਕ ਹੱਦ ਤੱਕ ਦੂਰ ਹੋ ਜਾਂਦੀ ਆ। ਸ਼ੁੱਧ ਬੂਟੀ ਲਿਆਈਏ, ਮਿਲ ਜਾਂਦੀ ਆ ਪੰਸਾਰੀਆਂ ਦਿਓ, ਸਤਾਵਰ ਤੇ ਅਸਵਗੰਧਾ, ਇਹ ਇੱਕੋ ਜਿਹੀਆਂ ਲਿਆਈਏ, ਮਤਲਬ ਕਿ ਇੱਕੋ ਮਾਤਰਾ 'ਚ ਲਿਆਈਏ, ਚਾਹੇ ਦੋਵੇਂ 100-100 ਗ੍ਰਾਮ ਲਿਆਈਏ, ਚਾਹੇ ਦੋਵੇਂ 50-50 ਗ੍ਰਾਮ ਲਿਆਈਏ, ਜਿੰਨੀ ਵੀ ਲਿਆਈਏ, ਲਿਆ ਕੇ ਤੇ ਇਹਨੂੰ ਪੀਸ ਲਓ ਆਪਦੇ ਹੱਥੀਂ, ਠੀਕ ਆ ਜੀ।
ਜੀ।
ਪਿਸਵਾ ਕੇ ਇਹਦਾ ਪਾਊਡਰ ਬਣਾ ਲਓ, ਠੀਕ ਆ ਜੀ। ਤੇ ਦੁੱਧ ਦੇ ਨਾਲ, ਨਿੱਘੇ ਦੁੱਧ ਨਾਲ ਇਹਦਾ ਸੇਵਨ ਕਰੋ ਜੀ, ਤੇ ਇਹ ਦਿੱਕਤ ਦੂਰ ਰਹਿੰਦੀ ਆ ਜੀ।
ਕੋਈ ਖੁਰਾਕ 'ਚ ਇਹੋ ਜਿਹਾ ਕੁਝ ਵੀ ਹੈਗਾ ਜੇ ਵੀ ਆਹ ਚੀਜ਼ ਛੱਡ ਦੇਣੀ ਚਾਹੀਦੀ ਹੈ ਬੰਦੇ ਨੂੰ, ਇਹਦੇ ਕਰਕੇ ਵੱਧ ਰਿਹਾ ਤੁਹਾਡਾ ਦਰਦ ਜਾਂ ਦਿੱਕਤਾਂ ਵੱਧ ਰਹੀਆਂ?
ਛੱਡਣਾ ਜੀ, ਮਤਲਬ ਕਿ ਆਪਣੀ ਖੁਰਾਕ ਦੇ ਵਿੱਚ ਯੂਰੀਆ ਦੀ ਮਾਤਰਾ ਘਟਾਈਏ ਜੀ।
ਯੂਰੀਆ ਕਾਹਦੇ ਕਾਹਦੇ 'ਚ, ਮਤਲਬ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸ ਸਕੋ ਤਾਂ।
ਉਹ ਹੁਣ ਦਾਲਾਂ 'ਚ ਵੀ ਹੁੰਦਾ ਜੀ, ਫਸਲ 'ਚ ਤਕਰੀਬਨ ਹੁੰਦਾ ਹੀ ਹੁੰਦਾ ਹੈ ਨਾ, ਉਹ ਹਿਸਾਬ ਨਾਲ ਵਰਤੀਏ।
ਹਾਂਜੀ
ਜਿਹੜਾ ਹਰਾ ਚਰਦਾ ਉਹ ਚੀਜ਼ ਛਕੀਏ ਤਾਂ ਜ਼ਿਆਦਾ ਬਿਹਤਰ ਹੈ।
ਜੀ।
ਜਿਹੜੇ ਛੱਤਰੀ ਭੋਜਨ ਛਕ ਲੈਂਦੇ ਆ ਵੀ ਉਹਨੂੰ ਕੀ ਕਹਿੰਦੇ, ਪੈਸਟੀਸਾਈਡ ਮਾਸ ਨਾ ਖਾਣ, ਠੀਕ ਆ ਜੀ, ਤੇ ਬਜ਼ਾਰੂ ਮਾਸ ਨਾ ਖਾਣ, ਵੀ ਆਪਦਾ ਖੁਰਾਕ ਵਾਂਗੂ ਘਰੇ ਬਣਾ ਕੇ ਖਾਣ ਤਾਂ ਜ਼ਿਆਦਾ ਭਲਾ ਹੈ ਜੀ। ਪਰ ਕਮ ਸੇ ਕਮ ਇਹ ਆ ਕਿ ਸਰੀਰ ਦੀ ਵਰਜਿਸ਼ ਜ਼ਿਆਦਾ ਕਰ ਲਓ, ਵੀ ਜਿਹਦੇ ਨਾਲ ਉਹਦਾ ਅਸਰ ਤੁਹਾਡੇ ਸਰੀਰ 'ਤੇ ਹੋਣਾ ਘੱਟ ਜਾਵੇ। ਵੀ ਤੁਸੀਂ ਜੇ ਮੰਨ ਲਓ ਜ਼ਹਿਰ ਵੀ ਖਾ ਲਓ ਤੇ ਤੁਹਾਨੂੰ ਉਹ ਵੀ ਪਚ ਜਾਵੇ। ਹੁਣ ਭਲਵਾਨ ਵੇਖੋ, ਭਲਵਾਨ ਕਿੰਨੀ ਮਿਹਨਤ ਮਾਰਦੇ ਆ ਤੇ ਕਿੰਨਾ ਵਧੀਆ ਖਾਂਦੇ ਆ, ਤਾਂ ਉਹਨਾਂ ਨੂੰ ਕੋਈ ਗਿੱਟੇ ਗੋਡਿਆਂ ਦੀ ਪ੍ਰੋਬਲਮ ਨਹੀਂ ਰਹਿੰਦੀ। ਬਾਕੀ ਸਰੀਰ ਦੀ ਆਪਣੀ ਆਪਣੀ ਤਸੀਰ ਆ ਜੀ, ਮਿਹਨਤੀ ਹੋਣਾ ਚਾਹੀਦਾ ਬੰਦਾ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਗੁਰਦਾਸ ਮਾਨ ਸਾਹਿਬ ਦਾ ਇੱਕ ਗਾਣਾ ਹੈ ਵੀ ਉਮਰਾਂ ਮੂਹਰੇ ਜ਼ੋਰ ਨਹੀਂ ਚੱਲਦਾ ਭਾਈ ਗੋਡਿਆਂ ਮੋਢਿਆਂ ਦਾ। ਅਗਲੀ ਲਾਈਨ ਹੁਣ ਮੈਂ ਕੀ ਆਖਣੀ ਹੈ, ਤੁਸੀਂ ਸਮਝ ਹੀ ਗਏ ਹੋਣੇ ਆ। ਗੋਡੇ ਮੋਢੇ ਹਰੇਕ ਉਮਰ ਹੀ ਹੁੰਦਾ ਦੁਖਣ ਲੱਗ ਗਏ, ਬਜ਼ੁਰਗ ਤਾਂ ਬਜ਼ੁਰਗ, ਜਵਾਨਾਂ ਦੇ ਵੀ ਅੱਜ ਕੱਲ੍ਹ ਦੁਖੀ ਜਾਂਦੇ ਆ। ਇਹੋ ਜਿਹੀਆਂ ਕੀ ਗਲਤੀਆਂ ਜਿਹੜੀਆਂ ਅਸੀਂ ਕਰੀ ਜਾਂਦੇ ਆ ਜਾਂ ਇਹੋ ਜਿਹਾ ਕੀ ਲਾਈਫ ਸਟਾਈਲ 'ਚ ਚੇਂਜ ਆ ਜਿਹੜਾ ਲਿਆ ਕੇ ਅਸੀਂ ਇਹ ਰੋਗ ਨੂੰ ਦੂਰ ਕੀਤਾ ਜਾ ਸਕਦਾ ਦੇ ਸਾਰੇ ਕਾਸੇ ਤੇ ਚਰਚਾ ਕਰਾਂਗੇ ਅੱਜ ਆਪਾਂ। vaid simranpreet ਜੀ ਆਪਣੇ ਨਾਲ ਰਹਿਣਗੇ। ਵੈਦ ਜੀ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਵੈਦ ਜੀ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਬਾਬਾ ਜੀ। ਬਾਬਾ ਜੀ, ਜਿਹੜੀ ਹੁਣ ਦਿੱਕਤ ਹੈਗੀ ਗੋਡਿਆਂ ਮੋਢਿਆਂ ਦੀ, ਹੁਣ ਇਕੱਲੇ ਬਜ਼ੁਰਗਾਂ ਤੱਕ ਸੀਮਤ ਨਹੀਂ ਰਹੀ, ਹੁਣ ਜਵਾਨਾਂ 'ਚ ਵੀ ਆਉਣ ਲੱਗ ਗਈ। ਇਹਦਾ ਕੀ ਕਾਰਨ ਕੀ ਹੈ, ਮੁੱਖ ਕਾਰਨ ਕੀ ਰਹਿ ਗਏ ਇਹਦੇ?
ਇਹਦਾ ਵੱਡਲਾ ਮੁੱਖ ਕਾਰਨ ਇਹ ਆ ਜੀ ਕਿ ਹੁਣ ਜ਼ਿਆਦਾ ਦਿੱਕਤ ਆਉਣੀ ਸ਼ੁਰੂ ਹੋਈ, ਉਹਦਾ ਕਾਰਨ ਆ ਕਿ ਆਪਾਂ ਕਸਰਤ ਨਹੀਂ ਕਰਦੇ ਜੀ।
ਜੀ।
ਜਿਵੇਂ ਪੁਰਾਣੇ ਬਜ਼ੁਰਗ ਆਪਣੇ ਕੰਮਕਾਰ ਬਹੁਤ ਵਧੀਆ ਕਰਦੇ ਸੀਗੇ, ਮਤਲਬ ਕਿ ਜਿਹ 'ਚ ਸਰੀਰ ਦਾ ਬਲ ਜ਼ਿਆਦਾ ਪ੍ਰਯੋਗ ਹੁੰਦਾ ਸੀ ਅਤੇ ਖੁਰਾਕ ਅੱਛੀ ਖਾਂਦੇ ਸੀ ਤਾਂ ਠੀਕ ਸੀਗਾ।
ਹਾਂਜੀ
ਹੁਣ ਖੁਰਾਕਾਂ ਵੀ ਜਿਵੇਂ ਚਲੋ ਆਪਣਾ ਹੁਣ ਸਾਰਾ ਕੁਛ ਤਾਂ ਪੈਸਟੀਸਾਈਜ਼ ਹੋ ਗਿਆ ਵਾ, ਹੁਣ ਪੈਕਟਾਂ ਵਾਲਾ ਤਕਰੀਬਨ ਤਕਰੀਬਨ ਆਪਾਂ ਘਰਾਂ ਦੇ ਵਿੱਚ ਵੀ ਚਾਹੇ ਪਿੰਡਾਂ 'ਚ ਵੀ ਰਹਿੰਦੇ ਹਾਂ, ਪਰ ਆਪਾਂ ਜਿਹੜਾ ਤੇਲ ਮਸਾਲਾ ਪੈਕਟਾਂ ਵਾਲਾ ਹੀ ਵਰਤਦੇ ਹਾਂ, ਠੀਕ ਆ ਨਾ ਜੀ।
ਹਾਂਜੀ
ਅਤੇ ਉਹਦੇ ਕਰਕੇ ਜਿਹੜਾ ਵਾ ਵੀ ਕਸਰਤ ਵੀ ਨਹੀਂ ਰਹੀ ਅਤੇ ਖਾਣਾ ਵੀ ਵਧੀਆ ਨਹੀਂ ਰਿਹਾ, ਤੇ ਉਹ ਫਿਰ ਦਿੱਕਤ ਆਣੀ ਆ ਜੀ।
ਹਾਂਜੀ। ਤੇ ਫਿਰ ਬਜ਼ੁਰਗਾਂ 'ਚ ਕਿਉਂ ਆਉਂਦੀ? ਉਹਨਾਂ ਦੀ ਤਾਂ ਖੁਰਾਕ ਵੀ ਚੰਗੀ ਸੀ।
ਹੁਣ ਬਜ਼ੁਰਗਾਂ ਨੇ ਵੀ ਉਹ ਖਾਣਾ ਸ਼ੁਰੂ ਕਰਤਾ ਨਾ ਉਹੀ ਭੋਜਨ ਜੀ।
ਹਾਂਜੀ।
ਮਤਲਬ ਕਿ ਜਿੰਨਾ ਤੱਕ ਆਪਣੀ ਜਵਾਨੀ 'ਚ ਰਹੇ ਵਧੀਆ ਖਾਂਦੇ ਰਹੇ, ਠੀਕ ਆ। ਹੁਣ ਜਿਵੇਂ ਮਾੜਾ ਤੇਲ ਵਰਤਣ ਲੱਗ ਪਏ ਆ ਤੇ ਦਾਲਾਂ ਜਿਹੜੀਆਂ ਖਾਂਦੇ ਆ ਜੀ ਆਪਾਂ, ਦਾਲਾਂ ਕੂਕਰਾਂ 'ਚ ਬਣਾ ਕੇ ਖਾਣ ਲੱਗ ਪਏ ਆ, ਤੇ ਉਹਦਾ ਕਰਕੇ ਉਹ ਹੱਡਾਂ 'ਚ ਬਹਿਣਾ ਸ਼ੁਰੂ ਹੋ ਗਿਆ ਵਾ, ਜੋੜ ਦੁਖਦੇ ਆ ਜੀ ਹੱਡ, ਉਹਦਾ ਕਾਰਨ ਹੈ ਜੀ ਇਹ।
ਹਾਂਜੀ।
ਤੇ ਦੂਜਾ ਜਿਹੜਾ ਆਪਣੀ ਡਾਈਟ ਦੇ ਵਿੱਚ ਯੂਰੀਆ ਦੀ ਮਾਤਰਾ ਜ਼ਿਆਦੀ ਆ, ਉਹਦਾ ਕਰਕੇ ਤਾਂ ਫਿਰ ਦਰਦ ਹੁੰਦੀ ਹੁੰਦੀ ਆ ਜੀ, ਉਹ ਚਾਹੇ ਜਵਾਨ ਆ ਚਾਹੇ ਬੱਚਾ ਵਾ।
ਹਾਂਜੀ।
ਬਾਕੀ ਜਵਾਨਾਂ ਦੀਆਂ ਤੁਹਾਨੂੰ ਪਤਾ ਹੀ ਆ ਵੀ ਗਲਤੀਆਂ ਵਾਹਵਾ ਹੀ ਹੁੰਦੀਆਂ ਵਾ, ਕੁਛ ਆਪ ਕਰ ਲੈਂਦੇ ਆ ਤੇ ਕੁਛ ਖੁਰਾਕ ਦਾ ਉਹ ਫਿਰ ਲੈ ਦੇ ਕੇ ਹੁਣ ਭਰੀ ਉਮਰ ਹੀ ਜਿਵੇਂ ਕਹਿ ਲਓ ਕਿ ਜਵਾਨੀਆਂ 'ਚ ਹੀ ਗੋਡੇ ਮੋਢਿਆਂ ਦੇ ਪਟਾਕੇ ਪੈਣ ਲੱਗ ਪਏ ਆ। ਤੇ ਇਹੀ ਕਾਰਨ ਆ ਜੀ ਇਹਦਾ ਮੁੱਢਲਾ ਕਾਰਨ।
ਤੇ ਮਤਲਬ ਇਹਨੂੰ ਆਯੁਰਵੈਦਿਕ ਢੰਗ ਨਾਲ ਹਟਾਇਆ ਜਾ ਸਕਦਾ?
ਹਾਂ, ਖੁਰਾਕਾਂ ਜੀ ਵਧੀਆ ਖੁਰਾਕ ਤੁਹਾਨੂੰ ਆਪਾਂ ਦੱਸ ਦਿੰਦੇ ਆ, ਜਿਹੜੀਆਂ ਵਧੀਆ ਵਧੀਆ ਖੁਰਾਕਾਂ ਦਾ ਸੇਵਨ ਕਰੋ ਹਟ ਜਾਂਦਾ ਵਾ।
ਜੀ।
ਸਭ ਤੋਂ ਪਹਿਲਾਂ ਧਿਆਨ ਇਹ ਦਿਓ, ਚਾਹੇ ਕੋਈ ਬਜ਼ੁਰਗ ਆ ਚਾਹੇ ਜਵਾਨ ਆ, ਦਾਲਾਂ ਦਾ ਜਿਹੜਾ ਬਣਾਉਣਾ ਵਾ ਕੂਕਰ 'ਚ ਬੰਦ ਕਰੇ।
ਹਾਂਜੀ। ਕੋਈ ਵੀ ਦਾਲ ਆ, ਕੁੱਕਰ 'ਚ।
ਕੋਈ ਵੀ ਦਾਲ ਆ, ਠੀਕ ਆ।
ਜੀ।
ਦਾਲ ਇੱਕ ਤਰ੍ਹਾਂ ਦਾ ਬੀਜ ਹੁੰਦਾ ਵਾ, ਸੀਡ ਹੁੰਦਾ ਹੈ ਨਾ, ਤੇ ਇਹਨੂੰ ਜ਼ਿਆਦਾ ਸਮਾਂ ਚਾਹੀਦਾ ਵਾ ਰਿੱਝਣ ਵਾਸਤੇ।
ਜੀ।
ਜਿਵੇਂ ਹੁਣ ਆਪਾਂ ਗੁਰੂ ਘਰਾਂ 'ਚ ਵੇਖਦੇ ਹਾਂ, ਨਿਹੰਗ ਸਿੰਘਾਂ ਨੂੰ ਵੇਖੀਦਾ ਵਾ, ਗੋਡੇ ਮੋਢੇ ਤਿਆਰ ਬਰ ਤਿਆਰ ਰਹਿੰਦੇ ਆ।
ਹਾਂਜੀ।
ਹੁਣ ਉਹ ਜਿਹੜੀਆਂ ਦਾਲਾਂ ਦੇਗਾਂ 'ਚ ਸਰਬਲੋ 'ਚ ਖੁੱਲੀਆਂ ਰਿੱਝਦੀਆਂ, ਲੰਬਾ ਸਮਾਂ ਰਿੱਝਦੀਆਂ ਵਾ, ਠੀਕ ਆ ਨਾ ਜੀ।
ਜੀ।
ਜਾਂ ਆਪਣੇ ਘਰਾਂ 'ਚ ਪੁਰਾਣੇ ਵੀ ਜਿਵੇਂ ਤਾਂਬੇ ਦੀਆਂ ਦੇਗਾਂ ਹੁੰਦੀਆਂ ਹੈਗੀਆਂ, ਠੀਕ ਆ ਜੀ, ਲੰਗਰਾਂ 'ਚ ਕਈ ਵਾਰ ਆਪਾਂ ਵੇਖਦੇ ਆ, ਤੇ ਜਾਂ ਘਰਾਂ 'ਚ ਖੁੱਲ੍ਹੇ ਪਤੀਲਿਆਂ ਦੇ ਵਿੱਚ ਦਾਲ ਰਿੱਝਦੀ ਆ।
ਹਾਂਜੀ।
ਲੰਬਾ ਸਮਾਂ ਦਾਲ ਰਿੱਝੂਗੀ, ਖੁੱਲ੍ਹੇ ਭਾਂਡੇ 'ਚ ਰਿੱਝੂਗੀ, ਉਹ ਜੇ ਆਪਾਂ ਖਾਈਏ ਤਾਂ ਉਸ ਦੇ ਸੇਵਨ ਨਾਲ ਜਿਹੜੀ ਆਪਣੇ ਜੋੜਾਂ ਦੀ ਦਿੱਕਤ ਆਈ ਆ ਉਹ ਕਾਫੀ ਤੱਕ ਹੱਦ ਤੱਕ ਦੂਰ ਹੋ ਜਾਂਦੀ ਆ। ਕੂਕਰ ਦਾ ਪ੍ਰਯੋਗ ਨਾ ਕਰੀਏ।
ਨਹੀਂ, ਕੁੱਕਰ ਦਾ ਹੁਣ ਆਏ ਆ ਜੀ, ਜਿਵੇਂ ਤੁਸੀਂ ਕਿਹਾ ਤਾਂ ਖੁੱਲੇ ਭਾਂਡੇ 'ਚ ਰਿੱਝਣ ਦੋ। ਹੁਣ ਕੁੱਕਰ ਤੇ ਜਿਹੜਾ ਕੰਮ 10-15 ਮਿੰਟਾਂ 'ਚ ਹੋਣਾ, ਉਹ ਆਪਾਂ ਖੁੱਲੇ ਭਾਂਡੇ 'ਚ ਬਣਾਉਣ ਲੱਗ ਜਾਈਏ ਨਾ, ਘੰਟਾ ਵੱਟ ਤੇ ਪਿਆ, ਘੱਟੋ ਘੱਟ ਘੰਟਾ ਵੱਟ ਤੇ ਪਿਆ।
ਹਾਂਜੀ। ਹਾਂਜੀ, ਹਾਂ, ਉਹ ਫਿਰ ਪ੍ਰੋਸੈਸ ਹੈ ਜੀ ਭਾਜੀ, ਪ੍ਰੋਸੈਸ ਹੈ। ਮਤਲਬ ਕਿ ਇੱਕ ਚੀਜ਼ ਜਿਵੇਂ ਬਣਨੀ ਆ ਉਹ ਉਵੇਂ ਹੀ ਬਣਨੀ ਆ। ਆਪਾਂ ਹੁਣ ਉਹਨੂੰ ਕੀ ਕਹਿੰਦੇ ਆ, ਗੈਰ ਕੁਦਰਤੀ ਤਰੀਕਾ ਵਰਤਦੇ ਆ ਉਹਨੂੰ ਫਟਾਫਟ ਗਾਲਣ ਦਾ ਭਾਫ ਦੇ ਵਿੱਚ, ਤੇ ਉਹਦੇ ਨਾਲ ਫਿਰ ਜਿਹੜੇ ਉਹ ਖੁੱਲ੍ਹੇ ਭਾਂਡੇ 'ਚ ਜਿਹੜੀ ਬਰਕਤ ਪੈਂਦੀ ਆ ਜਾਂ ਜਿਹੜਾ ਸਾਇੰਸ ਦਾ ਤਰੀਕਾ ਖੁੱਲ੍ਹੇ ਭਾਂਡੇ ਜਿਹੜਾ ਜਿਹਨੂੰ ਵਿਗਿਆਨ ਆਪਾਂ ਕਹਿ ਲਈਏ, ਉਹ ਚੀਜ਼ ਉਹ 'ਤੇ ਲਾਗੂ ਨਹੀਂ ਹੁੰਦੀ।
ਹਾਂਜੀ। ਜੀ।
ਉਹ ਫਿਰ ਭਾਫ 'ਚ ਹੀ ਪੱਕ ਜਾਂਦੀ ਆ, ਕੱਚੀ ਰਹਿ ਜਾਂਦੀ ਆ, ਠੀਕ ਆ ਜੀ। ਤਸੀਰ ਛੇਤੀ ਆਪਾਂ ਉਹਨੂੰ ਧੱਕਾ ਕਰਦੇ ਉਹਦੇ ਨਾਲ, ਉਹ ਫਿਰ ਚੰਗੀ ਤਰ੍ਹਾਂ ਆਪਣਾ ਸਰੀਰ ਉਹਨੂੰ ਝੱਲਦਾ ਨਹੀਂ ਗਾ ਜੀ, ਉਹ ਫਿਰ ਜੋੜਾਂ 'ਚ ਬਹੂਗੀ ਬਹੂਗੀ ਜੀ ਉਹ ਚੀਜ਼, ਉਹ ਜੋੜਾਂ 'ਚ ਬਹੂਗੀ। ਦੂਜਾ ਵੀ ਜਿਹੜੇ ਵੀ ਆਪਣਾ ਛੱਤਰੀ ਭੋਜਨ ਛਕ ਲੈਂਦੇ ਆ,
ਛਤਰੀ ਕਿਹੜਾ ਜੀ?
ਛੱਤਰੀ ਭੋਜਨ ਜਿਵੇਂ ਵੀ ਨੌਨ ਵੈਜ ਖਾਂਦੇ ਆ ਜਿਹੜੇ ਵੀ ਵਧੀਆ, ਜਿਵੇਂ ਕਈ ਖਾਂਦੇ ਆ ਕਈ ਨਹੀਂ ਖਾਂਦੇ ਜੀ।
ਹਾਂਜੀ। ਜੀ।
ਹੁਣ ਜਿਹੜੇ ਛੱਤਰੀ ਭੋਜਨ ਖਾਂਦੇ ਆ ਉਹਨਾਂ ਨੂੰ ਤਾਂ ਤਕਰੀਬਨ ਘੱਟ ਦਿੱਕਤ ਰਹਿੰਦੀ ਆ, ਜੇ ਉਹ ਸਹੀ ਤਰੀਕੇ ਨਾਲ ਖਾਂਦੇ, ਉਹਨਾਂ ਨੂੰ ਪਤਾ ਹੁੰਦਾ ਵਾ ਸਿਆਲਾਂ ਦੇ ਵਿੱਚ ਜਿਵੇਂ ਉਹ ਪ੍ਰਯੋਗ ਕਰਦੇ ਆ ਨਲੀਆਂ ਦਾ, ਠੀਕ ਆ ਜੀ।
ਜੀ। ਜੀ।
ਤੇ ਜਿਹੜਾ ਕੋਈ ਵੈਸ਼ਨੂੰ ਬੰਦਾ ਵਾ ਵੀ ਹੁਣ ਜਿਹੜੇ ਆਪਣੇ ਸਾਤਵਿਕ ਬੰਦੇ ਆ, ਹੁਣ ਸਾਡੇ ਇੱਥੇ ਜਿਵੇਂ ਹੁੰਦਾ ਵਾ ਸਾਰੇ ਜਾਣੇ, ਤਾਂ ਉਹਦੇ ਵਿੱਚ ਤੁਸੀਂ ਕੀ ਕਰੋ ਕਿ ਅਸ਼ਵਗੰਧਾ ਨਾਂ ਦੀ ਬੂਟੀ ਆਉਂਦੀ ਆ ਤੇ ਇੱਕ ਸਤਾਵਰ ਨਾਂ ਦੀ ਬੂਟੀ ਆਉਂਦੀ ਆ, ਠੀਕ ਆ ਜੀ। ਉਹਦੇ ਵੈਸੇ ਪਾਊਡਰ ਵੀ ਮਿਲ ਜਾਂਦੇ ਆ, ਪਰ ਉਹ ਪਾਊਡਰ ਨਾ ਲਿਆਈਏ, ਉਹ ਮਿਲਾਵਟਖੋਰ ਹੁੰਦੇ ਆ।
ਜੀ।
ਸ਼ੁੱਧ ਬੂਟੀ ਲਿਆਈਏ, ਮਿਲ ਜਾਂਦੀ ਆ ਪੰਸਾਰੀਆਂ ਤੇ, ਸਤਾਵਰ ਤੇ ਅਸ਼ਵਗੰਧਾ, ਇਹ ਇੱਕੋ ਜਿਹੀਆਂ ਲਿਆਈਏ, ਮਤਲਬ ਕਿ ਇੱਕੋ ਮਾਤਰਾ 'ਚ ਲਿਆਈਏ, ਚਾਹੇ ਦੋਵੇਂ 100-100 ਗ੍ਰਾਮ ਲਿਆਈਏ, ਚਾਹੇ ਦੋਵੇਂ 50-50 ਗ੍ਰਾਮ ਲਿਆਈਏ, ਜਿੰਨੀ ਵੀ ਲਿਆਈਏ, ਲਿਆ ਕੇ ਤੇ ਇਹਨੂੰ ਪੀਸ ਲਓ ਆਪਦੇ ਹੱਥੀਂ।
ਸਤਾਵਰ, ਅਸ਼ਵਗੰਧਾ। ਜੀ।
ਠੀਕ ਆ ਜੀ। ਪਿਸਵਾ ਕੇ ਇਹਦਾ ਪਾਊਡਰ ਬਣਾ ਲਓ ਤੇ ਸਮੁੰਦਰ ਦੇ ਨਾਲ ਆਹ ਦਿਨਾਂ ਦੇ ਵਿੱਚ ਛਕੋ, ਤੇ ਸਮੁੰਦਰ ਦੁੱਧ ਨਾਲ, ਹਾਂ, ਸਮੁੰਦਰ ਨਾਲ ਛਕੋ।
ਸਮੁੰਦਰ ਦੁੱਧ, ਓਕੇ, ਕਿਉਂਕਿ ਬਹੁਤਿਆਂ ਦੇ ਉਹ ਭਾਸ਼ਾ ਵੀ ਸਮਝ ਨਹੀਂ ਨਾ ਆਉਣੀ, ਨਿਹੰਗ ਸਿੰਘਾਂ ਦੀ ਭਾਸ਼ਾ ਵੀ ਆਪਦੀ ਹੈ।
ਸਮੁੰਦਰ ਹੁਣ ਸਿੰਘਾਂ ਦਾ ਬੋਲਾ ਵਾ ਜੀ, ਸਮੁੰਦਰ ਦੁੱਧ ਨੂੰ ਕਹਿੰਦੇ ਆ ਜੀ। ਠੀਕ ਹੈ ਜੀ। ਤੇ ਦੁੱਧ ਦੇ ਨਾਲ, ਨਿੱਘੇ ਦੁੱਧ ਨਾਲ ਇਹਦਾ ਸੇਵਨ ਕਰੋ ਜੀ, ਤੇ ਇਹ ਦਿੱਕਤ ਦੂਰ ਰਹਿੰਦੀ ਆ ਜੀ। ਬਾਕੀ ਆਪਣੀ ਸ਼ਕਤੀ ਬਚਾ ਕੇ ਰੱਖੋ, ਠੀਕ ਆ ਨਾ। ਫਾਇਦਾ ਤਾਂ ਆਈ ਆ ਵੀ ਜੋ ਤੁਸੀਂ ਖਾਂਦੇ ਉਹਨੂੰ ਬਚਾ ਕੇ ਰੱਖੀਏ ਤਾਂ ਸਰੀਰ ਵਧੀਆ ਕੰਮ ਕਰਦਾ ਵਾ ਜੀ। ਤਾਂ ਕੋਈ ਐਡਾ ਮਸਲਾ ਨਹੀਂਗਾ ਠੰਡਾਂ ਦੇ ਵਿੱਚ ਵੀ ਹੱਡਾਂ ਹੁੱਡਾਂ ਦਾ। ਤੇ ਬਾਕੀ ਮੋਤੀ ਦੀ ਭਸਮ ਹੁੰਦੀ ਆ ਜੀ, ਉਹਨੂੰ ਮੋਤੀ ਦੀ, ਚਿੱਟਾ ਮੋਤੀ ਹੁੰਦਾ, ਉਹਦੀ ਭਸਮ ਆ, ਉਹਦਾ ਪ੍ਰਯੋਗ ਵੀ ਕਰੋ ਜੀ।
ਕਾਹਦੀ ਜੀ? ਮੋਤੀ, ਚਿੱਟਾ ਮੋਤੀ ਜੀ। ਹਾਂਜੀ। ਕਿਵੇਂ ਜੀ?
ਉਹ ਤੁਸੀਂ ਆਪਦੀ ਖੁਰਾਕ ਕਿਸੇ ਵੀ ਵੈਦ ਕੋਲ ਪੁੱਛ ਕੇ, ਅੱਛੀ ਸਲਾਹ ਲੈ ਕੇ ਤੁਸੀਂ ਮੋਤੀ ਦੀ ਪ੍ਰਯੋਗ ਕਰ ਸਕਦੇ ਹੋ।
ਜੀ
ਚਾਹੇ ਤੁਸੀਂ ਉਹ ਮੋਤੀ ਨੂੰ ਇਸ ਤਰੀਕੇ ਨਾਲ ਵੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਹ ਦੋ ਚੀਜ਼ਾਂ ਸਤਾਵਰ ਤੇ ਅਸ਼ਵਗੰਧਾ ਹੈ, ਇਹਦਾ ਪਾਊਡਰ ਬਣਾ ਕੇ ਤੁਸੀਂ ਦੁੱਧ ਨਾਲ ਖਾਣਾ ਵਾ, ਤੇ ਸਵਾਇਆ ਕਿ ਥੋੜ੍ਹੀ ਮੋਤੀ ਪਿਸ਼ਟੀ ਵਿੱਚ ਪਾ ਲੈਣੀ ਆ ਪਾਊਡਰ ਦੇ, ਹਲਕੀ ਜੀ।
ਜੀ ਜੀ।
ਠੀਕ ਆ ਜੀ। ਲਿਆ ਕੇ ਉੱਤੇ ਡੱਬੀ ਆਉਂਦੀ ਆ ਵੈਦਨਾਥ ਦੀ, ਉੱਤੇ ਦਸੀਆਂ ਹੁੰਦੀਆਂ ਵੀ ਕਿੰਨੀਆਂ ਖੁਰਾਕਾਂ ਬਣ ਸਕਦੀਆਂ ਵਾ, ਤੇ ਅੰਦਾਜ਼ੇ ਨਾਲ ਚਾੜ ਕੇ ਜਿਵੇਂ ਹੁੰਦੀ ਸਵਾਇਆ ਕੀ ਭਸਮ, ਕਿਉਂਕਿ ਥੋੜ੍ਹੀ ਲੈਣੀ ਹੁੰਦੀ ਆ, ਸਵਾਇਆ ਕਿ ਜੀ ਉਹਦੇ ਵਿੱਚ ਮਿਲਾ ਕੇ ਉਹ ਲੈ ਲਵੇ, ਉਹਨਾਂ ਬੜੀ ਛੇਤੀ ਫਰਕ ਪੈਂਦਾ ਜੀ ਹੱਡਾਂ ਜੋੜਾਂ ਨੂੰ।
ਹਾਂਜੀ।
ਇਹ ਚੱਕਰ ਹੈ ਜੀ। ਦੂਜੀ ਗੱਲ, ਇੱਕ ਇਲਾਜ ਹੋਰ ਹੈ, ਉਹ ਇਲਾਜ ਬੜਾ ਸਸਤਾ ਤੇ ਬੜਾ ਰਾਮਬਾਣ ਹੈ ਜੀ।
ਜੀ।
ਉਹ ਇਲਾਜ ਇੱਦਾਂ ਵਾ ਕਿ ਸੁਹਾਂਜਣਾ ਹੁੰਦਾ, ਸੁਹਾਂਜਣੇ ਦਾ ਰੁੱਖ ਆਪਾਂ ਨੂੰ ਸਭ ਨੂੰ ਪਤਾ, ਉਹ ਜਿਨ੍ਹਾਂ ਨੂੰ ਉਹ ਅੱਜ ਕੱਲ੍ਹ ਉਹ ਵੀ ਕਹਿੰਦੇ ਆ ਮੋਰਿੰਗਾ ਸਟਿਕਸ ਵੀ ਕਹਿ ਦਿੰਦੇ ਆ, ਮੋਰਿੰਗਾ ਮੋਰਿੰਗਾ ਕਰਕੇ ਚੱਲਦਾ, ਕਾਫੀ ਕੁਝ ਚੱਲਣ ਡਿਆ ਵਾ ਉਹ ਅੱਜ ਕੱਲ੍ਹ ਚਰਚੇ 'ਚ ਆ, ਉਹਨੂੰ ਸਿੱਧਾ ਹੀ ਪ੍ਰਯੋਗ ਕਰੀ ਜਾਂਦੇ ਆ ਕਿ ਉਹਦੇ ਇਕੱਲੇ ਪੱਤੇ ਖਾਈ ਜਾਂਦੇ ਆ, ਉਹ ਵੈਸੇ ਹਾਨੀਕਾਰਕ ਹੁੰਦੇ ਆ, ਕਿਉਂਕਿ ਕਿਸੇ ਵੀ ਬੂਟੀ ਨੂੰ ਸਹੀ ਤਰੀਕੇ ਨਾਲ ਪ੍ਰਯੋਗ ਕਰੀਦਾ ਵਾ।
ਹਾਂਜੀ। ਚਲੋ ਅੰਗਰੇਜ਼ੀ ਤਾਂ ਨਹੀਂ ਪਤਾ ਹੀ, ਪੰਜਾਬੀ ਚ ਆਪਾਂ ਨੂੰ ਸਮਝ। ਜੀ ਬਿਲਕੁਲ।
ਤੇ ਉਹ ਸੁਹਾਂਜਣਾ ਰੁੱਖ ਹੈ, ਪੰਜਾਬ 'ਚ ਆਮ ਲੱਗਦਾ ਜੀ, ਠੀਕ ਹੈ ਜੀ। ਤੇ ਉਹਦੇ ਨਾਲ ਤਣੇ ਦੇ ਵਿੱਚ ਛੇਕ ਮਾਰ ਦਿਓ ਕਿੱਲ ਲੈ ਕੇ, ਇੱਕ ਤਣੇ 'ਚ, ਮੋਟਾ ਤਣਾ ਹੋਵੇ, ਤਾਂ ਉਹ 'ਚ ਇੱਕ ਦੋ ਦਿਨਾਂ ਤੱਕ ਨਾ ਗੂੰਦ ਜਮ੍ਹਾਂ ਹੋ ਜਾਂਦੀ ਆ, ਗਮ।
ਤਣੇ ਚ, ਹਾਂਜੀ ਹਾਂਜੀ
ਉਹ ਗਮ ਕੱਢ ਲਓ ਤੇ ਉਹ ਗਮ ਨੂੰ ਆਪਣੀ ਜਿਹੜੀ ਹੁਣ ਸਿਆਲਾਂ 'ਚ ਪੰਜੀਰੀ ਬਣਦੀ ਆ, ਉਹ ਪੰਜੀਰੀ 'ਚ ਪਾ ਲਓ। ਆਮ ਘਰਾਂ 'ਚ ਆਪਣੇ ਪੰਜੀਰੀਆਂ ਬਣਦੀਆਂ ਹੀ ਆ ਜੀ, ਉਹ ਪੰਜੀਰੀ 'ਚ ਉਹਨੂੰ ਪਾ ਲਓ।
ਹਾਂਜੀ
ਤੇ ਮੈਂ ਕਹਿੰਦਾ ਵੀ ਉਹ ਗੋਡਿਆਂ ਦੇ ਨਾਲ ਨਾਲ ਤੁਹਾਡੀ ਰੀੜ੍ਹ ਦਾ ਵੀ ਜੇ ਕੋਈ ਮਸਲਾ ਹੈ, ਚਾਹੇ ਗੈਬ ਹੈ ਮਣਕਿਆਂ ਦੇ ਵਿੱਚ, ਕਈ ਵਾਰ ਕਹਿੰਦੇ ਨਾ ਗੈਬ ਆ ਜਾਂਦਾ, ਉਹ ਤੱਕ ਵੀ ਪੂਰਾ ਕਰ ਦਿੰਦੀ ਜੀ ਉਹ ਚੀਜ਼, ਸੁਹਾਂਜਣੇ ਦੀ ਗੂੰਦ।
ਜੀ।
ਉਹ ਗੂੰਦ ਨੂੰ ਪੰਜੀਰੀ 'ਚ ਪਾ ਕੇ ਖਾਵੇ। ਤੇ ਪੰਜੀਰੀਆਂ ਜਿਹੜੀਆਂ ਵਾ ਵੀ ਮੇਰੀ ਆਪਣੇ ਸਰੋਤਿਆਂ ਨੂੰ ਇਹ ਮੇਰੀ ਬੇਨਤੀ ਆ ਵੀ ਸਿਆਲਾਂ ਦਾ ਜਿਹੜਾ ਖਾਣਾ ਉਹ ਕਸਿਆਲਾ ਰੱਖੇ।
ਮਤਲਬ ਓਕੇ, ਕੌੜਾ।
ਕਸੈਲਾ ਕੜਤਣ ਵਾਲਾ ਕਸੈਲਾ, ਜਿਵੇਂ ਕੌੜਾ, ਜਿਵੇਂ ਪੁਰਾਣੀਆਂ ਆਪਾਂ ਪੰਜੀਰੀਆਂ ਖਾਂਦੇ ਹੁੰਦੇ ਸੀਗੇ ਨਾ, ਤੇ ਅਸੀਂ ਲੈਂਦੇ ਰਹੇ ਸਵਾਦ, ਚਲੋ ਸਾਡੇ ਤਾਂ ਘਰੇ ਹੁਣ ਵੀ ਬਣਦੀਆਂ ਵਾ, ਪਤਾ ਹੁੰਦਾ ਵਾ। ਅੱਜ ਕੱਲ੍ਹ ਆਮ ਪੰਜੀਰੀਆਂ ਮਿੱਠੀਆਂ ਬਣਨ ਲੱਗ ਪਈਆਂ। ਪਹਿਲਾਂ ਪੰਜੀਰੀਆਂ 'ਚ ਮਿੱਠਾ ਹੁੰਦਾ ਸੀ ਪਰ ਕਸੈਲਾਪਣ ਵੀ ਹੁੰਦਾ ਸੀ, ਤੇ ਕਸੈਲਾਪਣ ਜ਼ਰੂਰ ਰਹਿਣਾ ਚਾਹੀਦਾ ਜੀ। ਕਸੈਲੇਪਨ ਦੇ ਨਾਲ ਜਿਹੜਾ ਕਿ ਸਿਆਲਾਂ ਦਾ, ਜਿਹੜਾ ਮੈਂ ਤੁਹਾਨੂੰ ਦੱਸਦਾ ਵਾਂ ਕਿ ਸਿਆਲਾਂ ਦੇ ਵਿੱਚ, ਸਿਆਲ ਦੀ ਰੁੱਤ ਦੇ ਵਿੱਚ ਜਿੰਨਾ ਕਸੈਲਾ ਸੇਵਨ ਕੀਤਾ ਜਾਊਗਾ, ਉਨਾ ਹੱਡ ਮਜ਼ਬੂਤ ਰਹਿੰਦੇ ਆ ਤੇ ਉਨਾ ਹੀ ਠੰਡ ਘੱਟ ਲੱਗਦੀ ਆ ਕਸੈਲਾ ਛਕਣ ਦੇ ਨਾਲ, ਕੌੜਾ ਖਾਣ ਨਾਲ।
ਕੌੜਾ ਖਾਣ ਵਾਲੀ।
ਹਾਂ, ਕਸੈਲਾ ਖਾਣ ਨਾਲ ਘੱਟ ਠੰਡ ਲੱਗਦੀ ਆ ਤੇ ਹੱਡ ਵਧੀਆ ਰਹਿੰਦੇ ਆ ਜੀ। ਇਹ ਹੈ
ਮਤਲਬ ਹੁਣ ਤਾਂ ਆਪਾਂ ਉਹ ਹੁੰਦਾ ਵੀ ਜ਼ੁਬਾਨ ਦੇ ਕਰਕੇ ਵੀ ਮਿੱਠਾ ਮਿੱਠਾ ਹੀ ਕਰੀ ਚਲੋ, ਵੀ ਸਰਦੀਆਂ ਹੈਗੀਆਂ, ਇੱਕ ਤਾਂ ਊਂ ਸਰਦੀਆਂ ਉਹ ਤੋਂ ਖਾਈ ਮਿੱਠਾ ਜਾਣਾ ਸਾਰੀ ਦਿਹਾੜੀ, ਉਹ ਬਾਅਦ ਚ ਮੂੰਹ ਤੇ ਇੰਨਾ ਦੀਦਾ।
ਜੀ। ਜੀ ਇੱਕ ਜੀ ਹੁਣ ਖੰਡ ਵੀ ਜਿਹੜੀ ਆਪਾਂ ਖਾਂਦੇ ਆ, ਇਹ ਵੀ ਹੱਡੀਆਂ ਖੋਰਦੀ ਆ ਨਾ, ਫਰਕ ਪਾਉਂਦੀ ਆ ਜੀ ਇਹ, ਕਿਉਂਕਿ ਆਪਾਂ ਕੁਦਰਤੀ ਮਿੱਠਾ ਜਿਵੇਂ ਗੁੜ ਹੋ ਗਈ, ਸ਼ੱਕਰ ਹੋ ਗਈ, ਇਹ ਛੱਡੀਆਂ ਹੋਈਆਂ ਵਾ, ਹਨਾ।
ਹਾਂਜੀ
ਤੇ ਹੁਣ ਆ ਜਿੰਨੀ ਆਪਾਂ ਖੰਡ ਖਾਂਦੇ ਆ, ਚਲੋ ਪਹਿਲਾਂ ਬੂਰਾ ਖੰਡ ਵੀ ਬਣਦੀ ਵਧੀਆ ਹੁੰਦੀ, ਪਰ ਜਿਹੜੀ ਹੁਣ ਆਪਾਂ ਦਾਣੇਦਾਰ ਖੰਡ ਚਿੱਟੀ ਵਰਤਦੇ ਆ, ਇਹਨੂੰ ਤਰ੍ਹਾਂ ਤਰ੍ਹਾਂ ਦਾ ਬਾਬਾ ਜੀ ਪ੍ਰਯੋਗ ਕੀਤਾ ਹੁੰਦਾ ਵਾ, ਠੀਕ ਆ ਨਾ, ਤੇ ਉਹ ਵੀ ਹੱਡਾਂ ਲਈ ਹਾਨੀਕਾਰਕ ਆ ਜੀ, ਉਹ ਜ਼ਿਆਦਾ ਖੰਡ ਖਾਣਾ, ਉਹ ਵੀ ਫਰਕ ਹੈ ਜੀ।
ਹਾਂਜੀ
ਇੱਦਾਂ ਦੀਆਂ ਬੜੀਆਂ ਭਾਜੀ ਖੁਰਾਕਾਂ ਨੇ ਬਾਈ ਜੀ ਵੀ ਜਿਹੜਾ ਮਤਲਬ ਕਿ ਆਪਣੇ ਸਰੀਰ 'ਤੇ ਫਰਕ ਪਾਉਂਦੀਆਂ ਵਾ, ਵੀ ਜਿਵੇਂ ਤੇਲ ਤੋਂ ਲੈ ਕੇ ਦਾਲਾਂ ਤੋਂ ਲੈ ਕੇ ਆਮ ਜਿਹੜੀਆਂ ਚੀਜ਼ਾਂ ਆਪਾਂ ਉਹ ਕੁਦਰਤੀ ਵਿਧਾਨ 'ਚ। ਹੁਣ ਦਾਲ ਦਾ ਪ੍ਰੋਸੈਸ ਇਹ ਆ ਕਿ ਦਾਲ ਦੀ ਜਿਹੜੀ ਫਸਲ ਹੁੰਦੀ ਆ ਉਹ ਬਹੁਤ ਲੰਬਾ ਸਮਾਂ ਚੱਲਦੀ ਆ, ਆਯੁਰਵੇਦ 'ਚ ਦੱਸਿਆ ਹੋਇਆ ਜੀ, ਅਸ਼ਟਾਂਗ ਹਿਰਦੇ ਗ੍ਰੰਥਾਂ ਦੇ ਵਿੱਚ ਇਹਦਾ ਬਕਾਇਦਾ ਵਰਣਨ ਕੀਤਾ ਹੋਇਆ ਵਾ, ਅਸੀਂ ਪੜ੍ਹਿਆ, ਸਾਨੂੰ ਪੜ੍ਹਾਇਆ ਗਿਆ ਵਾ ਕਿ ਜਿਹੜੀ ਦਾਲ ਆ ਉਹ ਬਹੁਤ ਲੰਬੀ ਫਸਲ ਹੁੰਦੀ ਆ, ਤੇ ਕਹਿੰਦੇ ਇਸ ਲਈ ਇਹਨੂੰ ਥੋੜ੍ਹਾ ਲੰਬਾ ਟਾਈਮ ਚਾਹੀਦਾ ਹੁੰਦਾ ਪੱਕਣ ਲਈ। ਮੰਨ ਲਓ 7 ਮਹੀਨੇ ਦੀ, 8 ਮਹੀਨੇ ਦੀ, 9 ਮਹੀਨੇ ਦੀ ਫਸਲ ਹੁੰਦੀ ਆ, ਹੈ ਨਾ ਜੀ, ਤੇ ਉਹਨੂੰ ਕਮ ਸੇ ਕਮ ਵੀ 4 ਤੋਂ 5, 6, 7 ਘੰਟੇ, 4 ਤੋਂ ਵੱਧ ਘੰਟੇ ਚਾਹੀਦੇ ਪੱਕਣ ਲਈ ਖੁੱਲ੍ਹੀ ਥਾਂ 'ਚ।
ਹਾਂਜੀ। ਤੇ ਆਪਣੇ ਤਾਂ ਅੱਧੇ ਘੰਟੇ ਚ ਬਣਾ ਕੇ ਪਰੇ ਮਾਰਦੇ।
ਉਹ ਫਿਰ ਉਹੀ ਬਿਮਾਰੀ ਵੀ ਐਂ ਭੱਜੀ ਆਉਂਦੀ ਆ ਜੀ। <laughs> ਇਹ ਚੱਕਰ ਹੈ। ਸੋ ਇਹ ਤੋਂ ਬਚਣਾ ਚਾਹੀਦਾ ਜੀ। ਸਤਾਵਰ ਦਾ, ਅਸ਼ਵਗੰਧਾ ਦਾ, ਸਫੈਦ ਮੂਸਲੀ ਵੀ ਵਿੱਚ ਵਰਤ ਲਵੇ ਜੀ, ਕਿਉਂਕਿ ਇਹ ਚੀਜ਼ਾਂ ਸਿਆਲਾਂ 'ਚ ਹੀ ਵਰਤੀਆਂ ਜਾਂਦੀਆਂ ਵਾ, ਬਹੁਤੀ ਗਰਮੀ 'ਚ ਇਹ ਚੀਜ਼ਾਂ ਨਹੀਂ ਖਾਧੀਆਂ ਜਾਂਦੀਆਂ।
ਹਾਂਜੀ ਜੀ
ਇਹ ਚੀਜ਼ਾਂ ਦਾ ਪਾਊਡਰ ਬਣਾ ਕੇ ਦੁੱਧ ਦੇ ਨਾਲ ਛਕੇ, ਠੀਕ ਆ ਜੀ, ਸੁਹਾਂਜਣੇ ਦੀ ਗੂੰਦ ਪੰਜੀਰੀਆਂ 'ਚ ਪਾਵੇ, ਇਹ ਇਲਾਜ ਹੈ ਜੀ ਇਹਦਾ।
ਜੀ।
ਠੀਕ ਹੈ।
ਤੇ ਮਤਲਬ ਚਲੋ ਇਹ ਤਾਂ ਹੋ ਗਿਆ ਵੀ ਤੁਸੀਂ ਜੇ ਤੁਹਾਡੇ ਹੱਡ ਗੋਡੇ ਦੁਖਦੇ ਆ, ਇਹ ਤੁਸੀਂ ਕਰ ਸਕਦੇ ਹੋ।
ਹਾਂਜੀ,
ਕੋਈ ਖੁਰਾਕ 'ਚ ਇਹੋ ਜਿਹਾ ਕੁਝ ਵੀ ਹੈਗਾ ਜੇ ਵੀ ਆਹ ਚੀਜ਼ ਛੱਡ ਦੇਣੀ ਚਾਹੀਦੀ ਹੈ ਬੰਦੇ ਨੂੰ, ਇਹਦੇ ਕਰਕੇ ਵੱਧ ਰਿਹਾ ਤੁਹਾਡਾ ਦਰਦ ਜਾਂ ਦਿੱਕਤਾਂ ਵੱਧ ਰਹੀਆਂ?
ਛੱਡਣਾ ਜੀ ਮਤਲਬ ਕਿ ਆਪਣੀ ਖੁਰਾਕ ਦੇ ਵਿੱਚ ਯੂਰੀਆ ਦੀ ਮਾਤਰਾ ਘਟਾਈਏ ਜੀ।
ਯੂਰੀਆ ਕਾਹਦੇ ਕਾਹਦੇ ਮਤਲਬ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸ ਸਕੋ ਤਾਂ।
ਉਹ ਹੁਣ ਦਾਲਾਂ 'ਚ ਵੀ ਹੁੰਦਾ ਜੀ, ਫਸਲ 'ਚ ਤਕਰੀਬਨ ਹੁੰਦਾ ਹੀ ਹੁੰਦਾ ਹੈ, ਹਨਾ, ਉਹ ਹਿਸਾਬ ਨਾਲ ਵਰਤੀਏ।
ਹਾਂਜੀ
ਅਤੇ ਦੂਜਾ ਇੱਕ ਭਾਜੀ ਵੀ ਮੈਂ ਸਾਡੇ ਬਜ਼ੁਰਗਾਂ ਨੂੰ ਦੱਸਦੇ ਸੀਗੇ ਜੀ, ਬੜੇ ਸੰਤ ਟਾਹਲੀ ਸਾਹਿਬ ਵਾਲੇ ਜਿਹੜੇ ਸਾਡੇ ਗੁਰਦੇਵ ਸੀਗੇ, ਉਹ ਕਹਿੰਦੇ ਸੀ ਬੇਟਾ ਵੀ ਤੁਸੀਂ ਜਿੰਨਾ ਮਰਜ਼ੀ ਸ਼ੁੱਧ ਖਾ ਲਓ, ਜੇ ਤੁਹਾਡੀ ਮਿਹਨਤ ਨਹੀਂ ਗਈ ਤਾਂ ਮਿੱਟੀ ਆ ਤੁਹਾਡੇ ਲਈ।
ਹਾਂਜੀ ਜੀ ਹਾਂਜੀ।
ਤਾਂ ਆਪਾਂ ਕਈ ਇੱਦਾਂ ਦੇ ਮਿਹਨਤੀ ਬੰਦੇ ਵੇਖੇ ਆ ਵੀ ਜਿਹੜੇ ਭਾਜੀ ਕਹਿ ਲਓ ਕਿ ਜ਼ਹਿਰ ਵੀ ਖਾ ਲੈਣ, ਮਿੱਟੀ ਵੀ ਖਾ ਲੈਣ ਤਾਂ ਸੋਨੇ ਵਾਂਗੂ ਲੱਗ ਜਾਂਦੀ ਆ। ਕਹਿਣ ਤੋਂ ਭਾਵ ਇਹ ਆ ਕਿ ਖੁਰਾਕ ਤਾਂ ਵਧੀਆ ਹੋਣੀ ਚਾਹੀਦੀ ਆ, ਨੋ ਡਾਊਟ, ਪਰ ਵਰਜਿਸ਼ ਜ਼ਰੂਰ ਹੋਣੀ ਚਾਹੀਦੀ। ਜੇ ਗੋਡੇ ਗਿੱਟੇ ਉਹਨੇ ਵਗਦੇ ਨਹੀਂ ਪੈ ਗਏ, ਹਨਾ, ਕੋਈ ਸਾਈਕਲ ਨਹੀਂ ਚੱਲਦਾ, ਕੋਈ ਆਪਣੀ ਦੌੜ ਹੈ ਨਹੀਂ ਗੀ, ਕੋਈ ਤੁਰਨਾ ਹੈ ਨਹੀਂ ਗਾ। ਹੁਣ ਪੁਰਾਣੇ ਬਜ਼ੁਰਗ ਬਾਬਾ ਜੀ ਕਿੰਨਾ ਕਿੰਨਾ ਮੀਲ ਤੁਰ ਹੀ ਲੈਂਦੇ ਸੀ, ਹਨਾ।
ਬਿਲਕੁਲ ਜੀ।
ਜੇ ਉਹ ਚੀਜ਼ ਨਹੀਂ ਹੈਗੀ ਤਾਂ ਜਿੰਨਾ ਮਰਜ਼ੀ ਤੁਸੀਂ ਵਧੀਆ ਖਾ ਲਓ, ਉਹ ਮਿੱਟੀ ਹੋਈ ਆ ਤੁਹਾਡੇ ਲਈ। ਉਹਦਾ ਅਸਰ ਤਾਂ ਹੀ ਆ ਵੀ ਜੇ ਤੁਸੀਂ ਚੱਲ ਥੋੜ੍ਹਾ ਬੰਦਾ ਹੁਣ ਸਮੇਂ ਦੇ ਹਿਸਾਬ ਨਾਲ ਆਪਾਂ ਜਮਾਂ ਵੀ ਨਹੀਂ ਆਪਣੇ ਰਸੋਈ ਘਰ ਚੋਂ ਚੀਜ਼ਾਂ ਕੱਢ ਸਕਦੇ। ਦੇਖੋ ਜੀ, ਹੁਣ ਆਪਾਂ ਆਦੀ ਹੋ ਚੁੱਕੇ ਹਾਂ ਨਾ ਸਾਰੀਆਂ ਚੀਜ਼ਾਂ ਦੇ, ਵੀ ਮੈਂ ਇੱਕੋ ਦਮ ਤੁਹਾਨੂੰ ਕਹਾਂ ਵੀ ਆਹ ਕੱਢ ਦਿਓ, ਤੇਲ ਐਂ ਕਰ ਦਿਓ, ਇਹ ਤਾਂ ਨਹੀਂ ਛੇਤੀ ਹੋਣ ਵਾਲਾ। ਪਰ ਕਮ ਸੇ ਕਮ ਇਹ ਆ ਕਿ ਸਰੀਰ ਦੀ ਵਰਜਿਸ਼ ਜ਼ਿਆਦਾ ਕਰ ਲਓ ਵੀ ਜਿਹਦੇ ਨਾਲ ਉਹਦਾ ਅਸਰ ਤੁਹਾਡੇ ਸਰੀਰ 'ਤੇ ਹੋਣਾ ਘੱਟ ਜਾਵੇ। ਵੀ ਤੁਸੀਂ ਜੇ ਮੰਨ ਲਓ ਜ਼ਹਿਰ ਵੀ ਖਾ ਲਓ ਤੇ ਤੁਹਾਨੂੰ ਉਹ ਵੀ ਪਚ ਜਾਵੇ। ਹੁਣ ਭਲਵਾਨ ਵੇਖੋ, ਭਲਵਾਨ ਕਿੰਨੀ ਮਿਹਨਤ ਮਾਰਦੇ ਆ ਤੇ ਕਿੰਨਾ ਵਧੀਆ ਖਾਂਦੇ ਆ, ਤਾਂ ਉਹਨਾਂ ਨੂੰ ਕੋਈ ਗਿੱਟੇ ਗੋਡਿਆਂ ਦੀ ਪ੍ਰੋਬਲਮ ਨਹੀਂ ਰਹਿੰਦੀ। ਬਾਕੀ ਸਰੀਰ ਦੀ ਆਪਣੀ ਆਪਣੀ ਤਸੀਰ ਆ ਜੀ, ਮਿਹਨਤੀ ਹੋਣਾ ਚਾਹੀਦਾ ਬੰਦਾ।
ਨਹੀਂ, ਬਾਕੀ ਸਰੀਰ ਵਾਸਤੇ ਦਿਨ 'ਚ 1 ਘੰਟਾ ਕੱਢਿਆ ਜਾ ਸਕਦਾ ਹੈ, ਕੋਈ ਮਾੜਾ ਮੋਟਾ ਤੋਰਾ ਫੇਰਾ ਜ਼ਰੂਰੀ ਆ।
ਚਾਹੀਦਾ ਚਾਹੀਦਾ ਜੀ, ਗੋਡਿਆਂ ਗਿੱਟਿਆਂ ਨੂੰ ਜਿੰਨੇ ਚੱਲਦੇ ਰਹਿਣ ਉਨੇ ਭਲੇ ਆ ਜੀ, ਹਨਾ ਜੀ। ਇਹ ਬਾਕੀ ਛੱਤਰੀ ਭੋਜਨ ਛਕੋ ਜੀ ਜਿਹੜੇ ਛਕਦੇ ਆ।
ਨਹੀਂ, ਛੱਤਰੀ ਭੋਜਨ 'ਚ ਜਿਵੇਂ ਕੋਈ ਵੀ ਆ ਗਿਆ, ਮਤਲਬ ਬੱਕਰੇ ਦਾ ਹੋ ਗਿਆ, ਜੋ ਵੀ ਹੁੰਦਾ ਉਹ ਮਟਨ ਕਹਿੰਦੇ ਆ, ਚਿਕਨ ਹੋ ਗਿਆ, ਜਾਂ ਇਹ 'ਚ ਕੁਛ ਇਹੋ ਜਿਹਾ ਤਾਂ ਹੈ ਨਹੀਂ ਵੀ ਫਲਾਨੀ ਚੀਜ਼ ਨਹੀਂ ਖਾਣੀ ਚਾਹੀਦੀ, ਕਿਉਂਕਿ ਕੁਛ ਵੀ ਚੱਕੀ ਆਓ,
ਆਹ ਮਤਲਬ ਕਿ ਹਾਂ ਮਟਨ ਇਹਦੇ ਵਿੱਚ ਜੀ ਮਤਲਬ ਕਿ ਉਹ ਜਿਹੜਾ ਉਹਨੂੰ ਕਹਿੰਦੇ ਫਾਰਮੀ ਮਾਸ ਨਹੀਂ ਖਾਣਾ ਚਾਹੀਦਾ ਜੀ।
ਜਿਵੇਂ ਉਹ ਦੂਜੇ ਤਿਆਰ ਹੁੰਦੇ ਆ ਮੁਰਗੇ
ਹਾਂ, ਫਾਰਮੀ ਮਾਸ ਨਹੀਂ ਖਾਣਾ ਚਾਹੀਦਾ। ਜਿਵੇਂ ਹੁਣ ਤਾਂ ਜੰਗਲ ਜੁੰਗਲ ਘੱਟ ਆ, ਸ਼ਿਕਾਰ ਸ਼ਕੂਰ ਕਰਦੇ ਆ ਕਈ, ਅਜੇ ਵੀ ਕਰਦੇ ਆ ਇੱਧਰਲੇ ਸਾਡੇ ਵਾਲੇ ਇੱਧਰ ਬੈਲਟਾਂ ਜੰਗਲ ਦੀਆਂ, ਤੁਹਾਡੇ ਵੱਲ ਵੀ ਕਈ ਵਾਰ ਹੁੰਦੀਆਂ, ਜੰਗਲ ਦੇ ਇਲਾਕੇ ਹੁੰਦੇ ਥੋੜ੍ਹੇ ਥੋੜ੍ਹੇ, ਸ਼ਿਕਾਰ ਕਰ ਲੈਂਦੇ ਆ ਕਈ ਨਾਲ ਦੇ, ਹਨਾ ਜੀ, ਸੱਜਣ ਮਿੱਤਰ ਹੁੰਦੇ ਆ, ਸ਼ਿਕਾਰ ਕਰੋ, ਠੀਕ ਆ। ਬਾਕੀ ਹੋਰ ਜਿਹੜਾ ਹਰਾ ਚਰਦਾ ਉਹ ਚੀਜ਼ ਛਕੀਏ ਤਾਂ ਜ਼ਿਆਦਾ ਬਿਹਤਰ ਹੈ, ਜਿਹੜੇ ਛੱਤਰੀ ਭੋਜਨ ਛਕ ਲੈਂਦੇ ਆ ਵੀ ਉਹਨੂੰ ਕੀ ਕਹਿੰਦੇ ਪੈਸਟੀਸਾਈਡ ਮਾਸ ਨਾ ਖਾਣ, ਠੀਕ ਆ ਜੀ, ਅਤੇ ਬਜ਼ਾਰੂ ਮਾਸ ਨਾ ਖਾਣ, ਵੀ ਆਪਦਾ ਖੁਰਾਕ ਵਾਂਗੂ ਘਰੇ ਬਣਾ ਕੇ ਖਾਣ ਤਾਂ ਜ਼ਿਆਦਾ ਭਲਾ ਹੈ ਜੀ।
ਜੀ।
ਹਾਂ, ਉਹ ਸਭ ਤੋਂ ਸਸਤਾ ਅਤੇ ਸੌਖਾ ਇਲਾਜ ਆ। ਉਸ ਤੋਂ ਬਾਅਦ ਆ ਬੂਟੀਆਂ ਵਾ ਵੈਸ਼ਨੂੰ ਵਾਲੀ, ਠੀਕ ਆ ਜੀ, ਬੂਟੀਆਂ ਦਾ ਪ੍ਰਯੋਗ ਕਰੋ ਅਤੇ ਮਿਹਨਤ ਜ਼ਰੂਰ ਕਰੋ।
ਮਤਲਬ ਵੈਜ ਬਣ ਉਹ ਜਿਹੜੇ ਸ਼ਾਕਾਹਾਰੀ ਆ ਉਹਨਾਂ ਵਾਸਤੇ ਇਕੱਲੀਆਂ ਤਿੰਨ ਬੂਟੀਆਂ ਹੀ ਆ ਜਿਹੜੀ ਉਹ ਕਰ ਸਕਦੇ, ਕਿ ਹੋਰ ਵੀ ਕੁਛ ਹੈ
ਨਹੀਂ ਤਾਂ ਇਹਦੇ ਵਿੱਚ ਤੁਸੀਂ ਮੰਨ ਇਹਦਾ ਜਿੰਨਾ ਮਰਜ਼ੀ ਇਹਨੂੰ ਵਧਾ ਲਈਏ ਜੀ। ਇਹਦੇ ਵਿੱਚ ਤੁਸੀਂ ਹੁਣ ਕੌਂਚ ਬੀਜ ਪਾ ਲਓ, ਜੇ ਮੈਂ ਤੁਹਾਨੂੰ ਹੁਣ ਮਾੜਾ ਜਿਹਾ ਬੋਲ ਹੀ ਦਿੰਦਾ ਵਾ, ਤੁਸੀਂ ਮਤਲਬ ਕਿ ਸਤਾਵਰ ਲੈ ਕੇ ਆਓ ਜੀ, ਕਾਲੀ ਮੂਸਲੀ ਲੈ ਕੇ ਆਓ, ਚਿੱਟੀ ਮੂਸਲੀ ਲੈ ਕੇ ਆਓ, ਅਸਵਗੰਧਾ ਲੈ ਕੇ ਆਓ, ਕੌਂਚ ਬੀਜ ਲੈ ਕੇ ਆਓ, ਠੀਕ ਆ ਜੀ। ਉਸ ਤੋਂ ਬਾਅਦ ਅਖਰੋਟ ਦੀ ਗਿਰੀ, ਠੀਕ ਆ, ਅਤੇ ਉਸ ਤੋਂ ਬਾਅਦ ਨਿਊਜੇ ਦੀ ਗਿਰੀ, ਉਹਨੂੰ ਚਲਗੋਜ਼ਾ ਵੀ ਕਹਿ ਦਿੰਦੇ, ਨਿਊਜਾ ਹੁੰਦਾ, ਡਰਾਈ ਫਰੂਟ ਹੁੰਦਾ ਇੱਕ, ਉਹਦੀ ਗਿਰੀ, ਠੀਕ ਆ, ਥੋੜ੍ਹੀਆਂ ਬਦਾਮ ਦੀਆਂ ਗਿਰੀਆਂ, ਇੱਦਾਂ ਸਾਰੀ ਇੱਕ ਤਰ੍ਹਾਂ ਦਾ ਪ੍ਰੋਟੀਨ ਬਣ ਜਾਂਦਾ ਜੀ, ਠੀਕ ਆ।
ਜੀ?
ਜੇ ਹੋਰ ਵਧੀਆ ਇਹਦੇ ਵਿੱਚ ਪਾਉਣਾ, ਇਮਲੀ ਹੁੰਦੀ ਆ ਜੀ, ਇਮਲੀ ਦਾ ਬੀਜ ਮਿਲਦਾ, ਉਹ ਬੀਜ ਦਾ ਉਤਲਾ ਛਿਲਕਾ ਲਾ ਕੇ ਥੱਲੋਂ ਚਿੱਟੀ ਗਿਰੀ ਨਿਕਲਦੀ ਆ ਇਮਲੀ ਦੀ, ਉਹ ਗਿਰੀ ਵੀ ਵਿੱਚ ਪਾਵੇ।
ਤੇ ਉਹਨਾਂ ਮੈਂ ਕਹਿੰਦਾ ਵੀ ਠੀਕ ਆ, ਓਕੇ ਆ, ਕੋਈ ਚੱਕਰ ਨਹੀਂ ਗਾ, ਹੱਡ ਮਜ਼ਬੂਤ ਆ। ਤੇ ਬਾਕੀ ਜਿਹਦੇ ਵੈਸੇ ਹੱਡ ਕਮਜ਼ੋਰ ਆ ਜੀ, ਉਹ ਗਰਮੀਆਂ ਦੇ ਵਿੱਚ ਲੋਹ ਭਸਮ ਦਾ ਸੇਵਨ ਕਰੇ, ਲੋਹੇ ਦੀ ਭਸਮ ਜਿਹੜੀ ਹੁੰਦੀ ਆ ਉਹਦਾ ਸੇਵਨ ਕਰੇ।
ਜੀ। ਹਾਂਜੀ
ਉਹ ਠੰਡੀ ਹੁੰਦੀ ਭਸਮ, ਜੇ ਥੋੜ੍ਹੀ ਵੱਧ ਵੀ ਖਾਧੀ ਜਾਵੇ ਨੁਕਸਾਨ ਨਹੀਂ ਕਰਦੀ।
ਹਾਂਜੀ।
ਤੇ ਜਿਹੜਾ ਨੌਜਵਾਨ ਹੈ ਉਹ ਇਹੀ ਭਸਮਾਂ ਲੈ ਸਕਦਾ। ਬਾਕੀ ਜਿਹੜੇ ਮਹਿੰਗੇ ਕੁਸ਼ਤੇ ਹੁੰਦੇ ਜਾਂ ਜਿਹੜੇ ਤੇਜ਼ ਕੁਸ਼ਤੇ ਹੁੰਦੇ ਆ, ਉਹ 40 ਸਾਲ ਤੋਂ ਉੱਤੇ ਲਏ ਜਾਂਦੇ ਆ ਵੱਡੀ ਉਮਰ 'ਚ। ਜਿਹੜਾ ਆਪਣੇ ਵਾਂਗੂ ਨੌਜਵਾਨ ਹੈ ਉਹ ਮੋਤੀ ਦੀ ਭਸਮ ਖਾ ਸਕਦਾ ਹੈ ਤੇ ਲੋਹੇ ਦੀ ਭਸਮ ਖਾ ਸਕਦਾ, ਇਹ ਉਹਦੇ ਲਈ ਸਭ ਤੋਂ ਵਧੀਆ।
ਇਹ ਦੋ ਹੀ ਖਾ ਸਕਦੇ ਕਿ ਸਾਰੀਆਂ ਹੀ ਖਾ ਸਕਦੇ ਜਿਹੜੀਆਂ ਆਪਾਂ ਪਹਿਲਾਂ ਦੱਸੀਆਂ?
ਉਹ ਤਾਂ ਬੂਟੀਆਂ ਨੇ, ਇਹ ਭਸਮਾਂ ਦੀ ਭਸਮ, ਇਹ ਭਸਮ ਦੀ ਗੱਲ ਹੋਈ ਆ।
ਹਾਂਜੀ, ਬੂਟੀਆਂ। ਅੱਛਾ, ਪਸਮਾ, ਓਕੇ। ਪਸਮਾ ਵੀ ਪੰਸਾਰੀ ਤੋਂ ਮਿਲ ਜਾਣਗੀਆਂ ਜੀ?
ਹਾਂ ਹਾਂ, ਵੈਦਨਾਥ ਦੀਆਂ ਮਿਲ ਜਾਂਦੀਆਂ ਜੀ, ਕੰਪਨੀ ਦੀਆਂ ਵਧੀਆ ਮਿਲਦੀਆਂ ਜੀ। ਇਹ ਤੁਸੀਂ ਲੈ ਕੇ ਇਹਦਾ ਸੇਵਨ ਕਰੋ, ਇਹੀ ਆਪਣੇ ਲਈ ਤਾਂ ਬਿਹਤਰ ਜੀ। ਹਾਂਜੀ,
ਤਾਂ ਬਾਬਾ ਜੀ ਸਮਾਂ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ।
ਇਹ ਬਹੁਤ ਵਧੀਆ ਤੁਸੀਂ ਆਏ ਬਾਬਾ ਜੀ, ਬੜੀ ਖੁਸ਼ੀ ਵਾਲੀ ਗੱਲ ਆ ਕੇ। ਤੇ ਹੋਰ ਸਿਹਤਾਂ ਠੀਕ ਠਾਕ ਆ? ਚਲੋ ਠੀਕ ਆ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਉਮੀਦ ਕਰਦੇ ਹਾਂ ਤੁਹਾਡੇ ਵੀ ਕੰਮ ਆਊਗੀ। ਤਾਂ ਧੰਨਵਾਦ।